ਸੱਤਵੇਂ ਪਾਤਸ਼ਾਹ ਜਦੋਂ ਕੀਰਤਪੁਰ ਸਾਹਿਬ ਜੀ ਤੋਂ ਸੰਗਤਾਂ ਨੂੰ ਤਾਰਦੇ ਹੋਏ ਇਸ ਨਗਰ ਵਿੱਚ ਆਏ, ਇਹ ਨਗਰ ਔਰੰਗਜ਼ੇਬ ਦਾ ਭਰਾ ਦਾਰਾ ਸ਼ਿਕੋਹ ਦਾ ਨਗਰ ਸੀਗਾ, ਉਹਦੀ ਜ਼ਮੀਨ ਸੀ ਇੱਥੇ। ਇੱਥੇ ਜਦੋਂ ਸੱਤਵੇਂ ਪਾਤਸ਼ਾਹ ਆਏ, ਆ ਕੇ ਪਾਤਸ਼ਾਹ ਜੀ ਨੇ ਵਿਸ਼ਰਾਮ ਕੀਤਾ ਤੇ ਦਾਰਾ ਸ਼ਿਕੋਹ ਨੂੰ ਪਤਾ ਲੱਗਿਆ ਕਿ ਸੱਤਵੇਂ ਪਾਤਸ਼ਾਹ ਇਸ ਸਥਾਨ ਤੇ ਆਏ ਹਨ। ਉਹਨਾਂ ਨੇ ਆ ਕੇ ਨਮਸਕਾਰ ਕੀਤੀ ਸੱਤਵੇਂ ਪਾਤਸ਼ਾਹ ਜੀ ਨੂੰ, ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੂੰ, ਅਤੇ ਮਹਾਰਾਜ ਜੀ ਨੇ ਉਹਨਾਂ ਨੂੰ ਅਸੀਸ ਦਿੱਤੀ ਅਤੇ ਬਾਬਾ ਪੂਰਨ ਦਾਸ ਜੀ ਨੇ ਉਹਨਾਂ ਦੀ ਸੇਵਾ ਕੀਤੀ ਹੈ। ਤੇ ਮਹਾਰਾਜ ਉਸ ਵਕਤ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਉਪਦੇਸ਼ ਕੀਤਾ ਸੀਗਾ ਤੇ ਦਾਰਾ ਸ਼ਿਕੋਹ ਨੇ ਇਹ ਸਾਰੀ ਜੋ ਜ਼ਮੀਨ ਸੀ 13 ਘੁਮਾਓ ਜਾਂ 13 ਖੇਤ, ਇਹ ਸੱਤਵੇਂ ਪਾਤਸ਼ਾਹ ਜੀ ਦੇ ਨਾਂ ਕਰਤੀ। ਸੱਚੇ ਪਾਤਸ਼ਾਹ ਜੀ, ਤੁਹਾਡਾ ਹੀ ਅਸਥਾਨ ਹੈ, ਤੁਸੀਂ ਇੱਥੇ ਗੁਰੂ ਕਾ ਲੰਗਰ ਜਾਂ ਆਪਣਾ ਇਸ਼ਤਿਹਾਰ ਜੋ ਵੀ ਬਣਾਉਣਾ ਹੈ, ਤੁਹਾਡਾ ਹੀ ਅਸਥਾਨ ਹੈ, ਮੇਰਾ ਹੁਣ ਇੱਥੇ ਕੁਝ ਨਹੀਂ ਹੈ। ਤੇ ਬਾਬਾ ਪੂਰਨ ਦਾਸ ਜੀ ਨੇ ਸੇਵਾ ਕੀਤੀ ਸੀ। ਪਾਤਸ਼ਾਹ ਜੀ ਨੇ ਫਿਰ ਉਪਦੇਸ਼ ਕੀਤਾ ਸੀ, ਜੋ ਇਸ ਸਥਾਨ ਨੂੰ ਪੂਜੇਗਾ ਉਹ ਮੂੰਹ ਮੰਗੀਆਂ ਮੁਰਾਦਾਂ ਪਾਏਗਾ। ਅੱਜ ਵੀ ਇਸ ਸਥਾਨ ਤੇ ਜੋ ਸੇਵਾ ਕਰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ, ਉਹਦੀਆਂ ਅੱਜ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਵੀ ਇਹ ਖੇਤ, ਇਹ ਜ਼ਮੀਨ ਇਹ ਗੁਰਦੁਆਰਾ ਸਾਹਿਬ ਜੀ ਦੇ ਨਾਂ ਤੇ ਚੱਲ ਰਹੀ ਹੈ।
ਤਾਂ ਉਹ ਜਿਹੜੀ ਜ਼ਮੀਨ ਹੈ ਫਿਰ ਉਹ ਕਿਵੇਂ ਸਾਰੀ ਹੁਣ ਵਰਤੀ ਜਾਂਦੀ ਹੈ? ਸਾਰੀ ਗੁਰੂ ਘਰ ਦੇ ਅੰਡਰ ਹੀ ਆਉਂਦੀ ਹੈ ਜੀ?
ਕੁਝ ਗਰਾਊਂਡ ਉਹਦੇ ਵਿੱਚੋਂ ਕੱਢਿਆ ਗਿਆ, ਸਕੂਲ ਕੱਢਿਆ ਗਿਆ, ਟੈਂਕੀ ਵਾਸਤੇ, ਪਿੰਡ ਦੇ ਸਹੂਲਤ ਵਾਸਤੇ ਕੁਝ ਵਰਤਿਆ ਗਿਆ।
ਹੂੰ।
ਅੱਜ ਵੀ ਜ਼ਮੀਨ ਗੁਰਦੁਆਰਾ ਸਾਹਿਬ ਜੀ ਦੇ ਨਾਂ ਤੇ ਚੱਲ ਰਹੀ ਹੈ।
ਇੱਥੇ ਬਹਿ ਕੇ ਗੁਰੂ ਸਾਹਿਬ ਜੀ ਨੇ ਦਮ ਲਿਆ ਸੀਗਾ, ਹੈ ਨਾ? ਤਾਂ ਉੱਥੇ ਉਹ ਥੜਾ ਜਿਹੜਾ ਅੱਜ ਵੀ ਇੱਥੇ ਮੌਜੂਦ ਹੈ, ਉੱਥੇ ਪ੍ਰਕਾਸ਼ ਜਿਹੜਾ ਕੀਤਾ ਹੋਇਆ।
ਹਾਂਜੀ ਹਾਂਜੀ ਬੇਟਾ। ਹਾਂਜੀ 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 ਸੱਚੇ ਪਾਤਸ਼ਾਹ ਜਦੋਂ ਅੱਜ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਇਸ ਸਥਾਨ ਤੇ ਆ ਕੇ ਬਿਰਾਜਮਾਨ ਹੋਏ ਸਨ, ਉੱਥੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਸੰਗਤਾਂ ਨਮਸਕਾਰ ਕਰਦੀਆਂ ਹਨ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪਿੰਡ ਬਾਂਸੀਆਂ ਢੱਕ ਵਿਖੇ ਖੜ੍ਹੇ ਹਾਂ, ਫਿਲੌਰ ਵਿਖੇ। ਤਾਂ ਬਿਲਕੁਲ ਇੱਥੇ ਗੁਰੂ ਘਰ, ਇਤਿਹਾਸਿਕ ਗੁਰਦੁਆਰਾ ਜਿਹੜਾ ਪਾਤਸ਼ਾਹੀ ਸੱਤਵੀਂ ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਗੁਰਦੁਆਰਾ ਹੈ ਤੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਇਤਿਹਾਸ ਸਾਰਾ ਜਾਣਦੇ ਹਾਂ ਵੀ ਕਿਵੇਂ ਜਿਹੜਾ ਇਤਿਹਾਸ, ਕੀ ਇਤਿਹਾਸ ਹੈ ਇਸ ਗੁਰੂ ਘਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸੱਤਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਖੜ੍ਹੇ ਹਾਂ। ਸੱਤਵੇਂ ਪਾਤਸ਼ਾਹ ਜਦੋਂ ਕੀਰਤਪੁਰ ਸਾਹਿਬ ਜੀ ਤੋਂ ਸੰਗਤਾਂ ਨੂੰ ਤਾਰਦੇ ਹੋਏ ਇਸ ਨਗਰ ਵਿੱਚ ਆਏ, ਇਹ ਨਗਰ ਔਰੰਗਜ਼ੇਬ ਦਾ ਭਰਾ ਦਾਰਾ ਸ਼ਿਕੋਹ ਦਾ ਨਗਰ ਸੀਗਾ, ਉਹਦੀ ਜ਼ਮੀਨ ਸੀ ਇੱਥੇ। ਇੱਥੇ ਜਦੋਂ ਸੱਤਵੇਂ ਪਾਤਸ਼ਾਹ ਆਏ, ਆ ਕੇ ਪਾਤਸ਼ਾਹ ਜੀ ਨੇ ਵਿਸ਼ਰਾਮ ਕੀਤਾ ਤੇ ਦਾਰਾ ਸ਼ਿਕੋਹ ਨੂੰ ਪਤਾ ਲੱਗਿਆ ਕਿ ਸੱਤਵੇਂ ਪਾਤਸ਼ਾਹ ਇਸ ਸਥਾਨ ਤੇ ਆਏ ਹਨ। ਉਹਨਾਂ ਨੇ ਆ ਕੇ ਨਮਸਕਾਰ ਕੀਤੀ ਸੱਤਵੇਂ ਪਾਤਸ਼ਾਹ ਜੀ ਨੂੰ, ਸ਼੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੂੰ, ਅਤੇ ਮਹਾਰਾਜ ਜੀ ਨੇ ਉਹਨਾਂ ਨੂੰ ਅਸੀਸ ਦਿੱਤੀ ਅਤੇ ਬਾਬਾ ਪੂਰਨ ਦਾਸ ਜੀ ਨੇ ਉਹਨਾਂ ਦੀ ਸੇਵਾ ਕੀਤੀ ਹੈ। ਤੇ ਮਹਾਰਾਜ ਉਸ ਵਕਤ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਉਪਦੇਸ਼ ਕੀਤਾ ਸੀਗਾ ਤੇ ਦਾਰਾ ਸ਼ਿਕੋਹ ਨੇ ਇਹ ਸਾਰੀ ਜੋ ਜ਼ਮੀਨ ਸੀ 13 ਘੁਮਾਓ ਜਾਂ 13 ਖੇਤ, ਇਹ ਸੱਤਵੇਂ ਪਾਤਸ਼ਾਹ ਜੀ ਦੇ ਨਾਂ ਕਰਤੀ। ਸੱਚੇ ਪਾਤਸ਼ਾਹ ਜੀ, ਤੁਹਾਡਾ ਹੀ ਅਸਥਾਨ ਹੈ, ਤੁਸੀਂ ਇੱਥੇ ਗੁਰੂ ਕਾ ਲੰਗਰ ਜਾਂ ਆਪਣਾ ਇਸ਼ਤਿਹਾਰ ਜੋ ਵੀ ਬਣਾਉਣਾ ਹੈ ਤੁਹਾਡਾ ਹੀ ਅਸਥਾਨ ਹੈ, ਮੇਰਾ ਹੁਣ ਇੱਥੇ ਕੁਝ ਨਹੀਂ ਹੈ। ਤੇ ਬਾਬਾ ਪੂਰਨ ਦਾਸ ਜੀ ਨੇ ਸੇਵਾ ਕੀਤੀ ਸੀ। ਪਾਤਸ਼ਾਹ ਜੀ ਨੇ ਫਿਰ ਉਪਦੇਸ਼ ਕੀਤਾ ਸੀ, ਜੋ ਇਸ ਸਥਾਨ ਨੂੰ ਪੂਜੇਗਾ ਉਹ ਮੂੰਹ ਮੰਗੀਆਂ ਮੁਰਾਦਾਂ ਪਾਏਗਾ। ਅੱਜ ਵੀ ਇਸ ਸਥਾਨ ਤੇ ਜੋ ਸੇਵਾ ਕਰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ, ਉਹਦੀਆਂ ਅੱਜ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਵੀ ਇਹ ਖੇਤ, ਇਹ ਜ਼ਮੀਨ ਇਹ ਗੁਰਦੁਆਰਾ ਸਾਹਿਬ ਜੀ ਦੇ ਨਾਂ ਤੇ ਚੱਲ ਰਹੀ ਹੈ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਵੀ 13 ਘੁਮਾਓ ਜਿਹੜੀ ਜ਼ਮੀਨ ਹੈ ਉਹ ਬਾਬਾ ਜੀ ਨੂੰ ਦਿੱਤੀ ਸੀ ਉਹ ਔਰੰਗਜ਼ੇਬ ਦੇ 14 ਘੁਮਾਓ, ਤਾਂ ਉਹ ਜਿਹੜੀ ਜ਼ਮੀਨ ਹੈ ਫਿਰ ਉਹ ਕਿਵੇਂ ਸਾਰੀ ਹੁਣ ਵਰਤੀ ਜਾਂਦੀ ਹੈ, ਸਾਰੀ ਗੁਰੂ ਘਰ ਦੇ ਅੰਡਰ ਹੀ ਆਉਂਦੀ ਹੈ ਜੀ?
ਹਾਂਜੀ, 14 ਕਮਾਓ। ਹਾਂਜੀ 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 ਹਾਂਜੀ।
ਗੁਰੂ ਘਰ ਦੇ ਅੰਦਰ
ਕੁਝ ਗਰਾਊਂਡ ਉਹਦੇ ਵਿੱਚੋਂ ਕੱਢਿਆ ਗਿਆ, ਸਕੂਲ ਕੱਢਿਆ ਗਿਆ, ਟੈਂਕੀ ਵਾਸਤੇ, ਪਿੰਡ ਦੇ ਸਹੂਲਤ ਵਾਸਤੇ ਕੁਝ ਵਰਤਿਆ ਗਿਆ।
ਸਕੂਲ ਕੱਢਿਆ, ਟੈਂਕੀ ਪਾਣੀ ਵਾਲੀ ਕੱਢੀ।
ਅੱਜ ਵੀ ਜ਼ਮੀਨ ਗੁਰਦੁਆਰਾ ਸਾਹਿਬ ਜੀ ਦੇ ਨਾਂ ਤੇ ਚੱਲ ਰਹੀ ਹੈ ਅਤੇ ਪ੍ਰਬੰਧਕ ਕਮੇਟੀ, ਪਿੰਡ ਦੀ ਪ੍ਰਬੰਧਕ ਕਮੇਟੀ ਸੇਵਾ ਨਿਭਾ ਰਹੀ ਹੈ ਬਹੁਤ ਚੰਗੀ ਤਰ੍ਹਾਂ। ਹਾਂਜੀ
ਕਹਿੰਦੇ ਜਿੱਥੇ ਬਹਿ ਕੇ ਗੁਰੂ ਸਾਹਿਬ ਜੀ ਨੇ ਦਮ ਲਿਆ ਸੀਗਾ ਹੈ ਨਾ, ਤਾਂ ਉੱਥੇ ਉਹ ਥੜਾ ਜਿਹੜਾ ਅੱਜ ਵੀ ਇੱਥੇ ਮੌਜੂਦ ਹੈ, ਉੱਥੇ ਪ੍ਰਕਾਸ਼ ਜਿਹੜਾ ਕੀਤਾ ਹੋਇਆ।
ਹਾਂਜੀ ਹਾਂਜੀ ਬੇਟਾ। ਹਾਂਜੀ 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 ਹਾਂਜੀ। ਸੱਚੇ ਪਾਤਸ਼ਾਹ ਜਦੋਂ ਅੱਜ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਇਸ ਸਥਾਨ ਤੇ ਆ ਕੇ ਬਿਰਾਜਮਾਨ ਹੋਏ ਸਨ, ਉੱਥੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਸੰਗਤਾਂ ਨਮਸਕਾਰ ਕਰਦੀਆਂ ਹਨ, ਮੂੰਹਾਂ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ।
ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਇੱਥੋਂ ਦੇ ਭਗਤ ਹੋਏ ਨੇ ਉਹਨਾਂ ਨੇ ਵੀ ਕਿਹਾ ਸੀਗਾ ਵੀ ਜਿਹੜੀ ਇੱਥੇ ਸੰਗਤ ਇੱਥੇ ਪਹੁੰਚੇਗੀ ਉਹ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਉਹਦੀਆਂ।
ਹਾਂਜੀ ਹਾਂਜੀ
ਤਾਂ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ ਤਾਂ ਬਿਲਕੁਲ ਉਸੇ ਤਰੀਕੇ ਨਾਲ ਹੀ ਹਾਲੇ ਵੀ ਉਵੇਂ ਜੋ ਮੰਗਦੀ ਹੈ ਸੰਗਤ ਵਾਹਿਗੁਰੂ ਬਖਸ਼ਿਸ਼ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ। ਅੱਜ ਵੀ ਜੋ ਵੀ ਮਨ ਕਰਕੇ, ਧਨ ਕਰਕੇ, ਕੋਈ ਭਾਵਨਾ ਸਹਿਤ ਸੇਵਾ ਕਰਦਾ, ਸੱਚੇ ਪਾਤਸ਼ਾਹ ਅੱਜ ਵੀ ਉਹਨਾਂ ਦੀ ਮੁਰਾਦ ਪੂਰੀ ਕਰਦੇ ਆ। ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ ਸੰਗਤ ਦੀ ਤਾਂ ਸੰਗਤ ਇੱਥੇ ਕਿੱਥੋਂ ਕਿੱਥੋਂ ਪਹੁੰਚਦੀ ਹੈ ਜੀ?
ਸੰਗਤ ਤੋਂ ਪਿੰਡ ਦੀ ਵੀ ਸੰਗਤ ਆਉਂਦੀ ਆ, ਇਲਾਕੇ ਦੀ ਸੰਗਤ, ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ ਵੀ ਇੱਥੇ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਦਾ ਇਤਿਹਾਸ ਹੈ, ਸੰਗਤ ਦੂਰੋਂ ਵੀ ਆਉਂਦੀ ਆ ਤੇ ਆਏ ਮਹੀਨੇ ਸੰਗਰਾਂਦ ਵੀ ਲੱਗਦੀ, ਗੁਰੂ ਕਾ ਲੰਗਰ ਚੱਲਦਾ ਹੈ ਤੇ ਪ੍ਰਬੰਧਕ ਕਮੇਟੀ ਇਹ ਸੇਵਾ ਨਿਭਾ ਰਹੀ ਹੈ ਪਿੰਡ ਦੀ ਸੰਗਤ ਨਾਲ।
ਜਿਹੜੀ ਸੰਗਤ ਨੂੰ ਨਵਾਂ ਪਤਾ ਲੱਗ ਰਿਹਾ ਵੀ ਇੱਥੇ ਗੁਰੂ ਘਰ ਹੈਗਾ, ਇਤਿਹਾਸਕ ਗੁਰਦੁਆਰਾ, ਤਾਂ ਉਹ ਇੱਥੇ ਕਿਵੇਂ ਪਹੁੰਚ ਸਕਦਾ, ਇੱਥੇ ਲੋਕੇਸ਼ਨ ਕੀ ਹੈਗੀ ਜੀ, ਉਹ ਦੱਸ ਦਿਓ ਬਿਲਕੁਲ।
ਹਾਂਜੀ। ਇੱਥੇ ਆਪਣੇ ਇਹ ਜੋ ਅਸਥਾਨ ਹੈ ਪਿੰਡ ਬਾਂਸੀਆਂ ਢੱਕ ਹੈ, ਤਹਿਸੀਲ ਫਿਲੌਰ ਹੈ, ਡਾਕਖਾਨਾ ਭਾਰ ਸਿੰਘਪੁਰ ਹੈ, ਜ਼ਿਲ੍ਹਾ ਜਲੰਧਰ ਹੈ।
ਜ਼ਿਲ੍ਹਾ ਜਲੰਧਰ ਹੈ।
ਹਾਂਜੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।